ਅਖੰਡ ਪਾਠ ਸਾਹਿਬ ਰਖਾ ਲੈਣਗੇ, ਘੜੀ ਮੁੜੀ ਪੁੱਛਣ ਆਉਣਗੇ ਭੇਟਾ ਕਿੰਨੀ ਰੱਖੀਏ। ਸਾਰਾ ਟੱਬਰ ਵਾਰੀ ਵਾਰੀ ਆਊ। ਉਹ ਕਹਿੰਦੇ ਕਾਕੇ ਦਾ ਵਿਆਹ, ਚਲੋ ਇਕਹੱਤਰ ਸੌ ਰੱਖ ਦਿਓ। ਇਹ ਤਾਂ ਲਾਲਚ ਨਹੀਂ ਹੋ ਗਿਆ ਤੁਹਾਨੂੰ ਜ਼ਿਆਦਾ? ਜ਼ਿਆਦਾ ਹੀ ਲਾਲਚ ਹੋਇਆ ਹੋਇਆ। ਤਿੰਨ ਦਿਨ ਪੰਜ ਅਖੰਡ ਪਾਠੀ ਸਿੰਘ ਪਾਠ ਕਰਦੇ ਰਹੇ ਨੇ। ਇਹ ਤਿੰਨ ਵਾਰੀ ਅਰਦਾਸ ਕਰੀਏ, ਆਰੰਭ ਵੇਲੇ, ਮੱਧ ਵੇਲੇ, ਭੋਗ ਵੇਲੇ। ਇਹਨਾਂ ਦੇ ਡੰਗਰ ਠੀਕ ਰਹਿਣ, ਇਹਨਾਂ ਦੇ ਜਵਾਕ ਠੀਕ ਰਹਿਣ, ਫਸਲ ਚੰਗੀ ਰਹੇ, ਵਿਦੇਸ਼ਾਂ ਵਿੱਚ ਵੀ ਦੀ ਰੱਖਿਆ ਕਰਿਓ। ਉਸੇ ਕਾਕੇ ਦੇ ਵਿਆਹ ਤੇ ਤੂੰਬੇ ਵਾਲਾ ਸੱਦ ਲੈਨੇ ਆਪਾਂ, ਉਹਨੂੰ ਇਕਹੱਤਰ ਸੌ ਦਿੰਦੇ ਹੋ। ਕਿੰਨੇ? ਇਕਹੱਤਰ ਸੌ ਨਾਲ ਤਾਂ ਉਹਨਾਂ ਤੁਹਾਡੇ ਨਾਲ ਗੱਲ ਵੀ ਨਹੀਂ ਕਰਨੀ ਹੈ। ਢਾਈ ਤਿੰਨ ਲੱਖ ਰੁਪਏ ਦਾ ਲਊਗਾ ਜੀ ਦੋ ਘੰਟੇ ਰੌਣਕ ਲਾਉਣ ਦਾ। ਉਸ ਪਾਸੇ ਤਾਂ ਦੇ ਸਕਦੇ ਹਾਂ ਆਪਾਂ, ਫਿਰ ਦੁਖੀ।